ਨਮਸਕਾਰ, ਸਤਿ ਸ਼੍ਰੀ ਅਕਾਲ, ਆਜ਼ਾਦ। ਤੁਸੀਂ ਦੇਖ ਰਹੇ ਹੋ now India Punjabi, ਮੈਂ ਹਾਂ ਮਿੱਕੀ ਜੈਕਰ। ਬੇਹੱਦ ਮੰਦਭਾਗੀ ਖਬਰ ਸਾਹਮਣੇ ਆ ਰਹੀ ਹੈ। ਬਰਗਰ ਕਿੰਗ ਦੇ ਵਿੱਚ ਇੱਕ 19 ਸਾਲਾ ਨੌਜਵਾਨ ਦੀ ਕਰੰਟ ਲੱਗਣ ਦੇ ਨਾਲ ਮੌਤ ਹੋ ਚੁੱਕੀ ਹੈ। ਜੀ ਹਾਂ, ਅਕਸਰ ਲੋਕ ਬਰਗਰ ਕਿੰਗ ਦੇ ਵਿੱਚ ਖਾਣ ਪੀਣ ਜਾਂਦੇ ਨੇ, ਇੰਜੋਏ ਕਰਨ ਜਾਂਦੇ ਨੇ। ਇਹ ਨੌਜਵਾਨ ਜਿਹੜਾ ਉੱਥੇ ਕੰਮ ਕਰਦਾ ਸੀ, ਇਸ ਦੀ ਕਰੰਟ ਲੱਗਣ ਦੇ ਨਾਲ ਮੌਤ ਹੋ ਜਾਂਦੀ ਹੈ। ਪਰਿਵਾਰ ਜਿਹੜਾ ਹੈ, ਦੇਖ ਸਕਦੇ ਹੋ, ਦੁੱਖ ਦੀ ਲਹਿਰ ਪਸਰ ਗਈ ਹੈ, ਉੱਜੜ ਕੇ ਰਹਿ ਗਿਆ ਹੈ। ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੈ। ਦੇਖ ਸਕਦੇ ਹੋ, ਇਹ ਨੌਜਵਾਨ ਜਿਹੜਾ ਹੈ, ਮਹਿਜ਼ ਇਸਨੇ ਹਲੇ ਪਲੱਸ 2 ਕੀਤੀ ਸੀ, 19 ਸਾਲ ਉਮਰ ਦੱਸੀ ਜਾ ਰਹੀ ਹੈ। ਹਲੇ 2 ਮਹੀਨੇ ਵੀ ਪੂਰੇ ਨਹੀਂ ਹੋਏ ਸੀ ਇਸ ਬਰਗਰ ਕਿੰਗ ਦੀ ਨਵੀਂ ਬ੍ਰਾਂਚ ਦੇ ਵਿੱਚ ਕੰਮ ਕਰਦੇ ਹੋਏ। ਦੇਖ ਸਕਦੇ ਹੋ, ਲੁੱਟ-ਖੋਹ ਦਾ ਜ਼ਮਾਨਾ ਸੀ। ਰਾਤ ਨੂੰ ਦੇਰ ਰਾਤ ਇਹ ਸ਼ਿਫਟ ਕਰਨ ਤੋਂ ਬਾਅਦ ਸਵੇਰੇ ਤੱਕ ਉੱਥੇ ਸੌਂਦੇ ਨੇ ਤੇ ਆਉਂਦੇ ਹੋਏ ਜਦੋਂ ਇਸ ਨੂੰ ਇਸ ਦੇ ਅੱਗੇ ਉੱਚ ਅਧਿਕਾਰੀ ਦੇ ਵੱਲੋਂ ਕਿਹਾ ਜਾਂਦਾ ਹੈ ਕਿ ਜਿਹੜੀ ਸਵਿਚ ਨੇ ਉਹ ਆਫ ਜਾਂ ਔਨ ਕਰ ਦੇ, ਤਾਂ ਉਸ ਤੋਂ ਬਾਅਦ ਜਦੋਂ ਇਹ ਜਾਂਦੇ ਨੇ, ਉਸ ਦੌਰਾਨ ਇਸ ਨੌਜਵਾਨ ਨੂੰ ਕਰੰਟ ਲੱਗ ਜਾਂਦਾ ਹੈ, ਜਿਸ ਦੇ ਕਰਕੇ ਇਸ ਦੀ ਮੌਤ ਹੋ ਜਾਂਦੀ ਹੈ। ਇੱਕ ਹੋਰ ਨੌਜਵਾਨ ਕਰੰਟ ਲੱਗਣ ਦਾ ਸ਼ਿਕਾਰ ਹੋ ਜਾਂਦਾ ਹੈ, ਪਰ ਉਹ ਉਸ ਦਾ ਹਲੇ ਇਲਾਜ ਚੱਲ ਰਿਹਾ ਹੈ, ਪਰ ਇਸ ਨੌਜਵਾਨ ਦੀ ਮੌਤ ਹੋ ਚੁੱਕੀ ਹੈ। ਦੱਸ ਦਈਏ ਕਿ ਬਰਗਰ ਕਿੰਗ ਦੇ ਵਿੱਚ ਕੰਮ ਕਰਨ ਵਾਲੇ ਨੌਜਵਾਨ ਦਾ ਨਾਮ ਨੂਰ ਅੰਸ਼ ਸਿੰਘ ਦੱਸਿਆ ਜਾ ਰਿਹਾ ਹੈ ਤੇ ਉਸ ਦੀ ਮ੍ਰਿਤਕ ਦੇਹ ਨੂੰ ਸਰਕਾਰੀ ਰਜਿੰਦਰਾ ਹਸਪਤਾਲ ਦੇ ਵਿੱਚ ਰੱਖਿਆ ਗਿਆ ਹੈ ਤੇ ਬਣਦੀ ਕਾਰਵਾਈ ਕੀਤੀ ਜਾ ਰਹੀ ਹੈ। ਸੰਗਰੂਰ ਰੋਡ ਤੇ ਬਣੇ ਨਵੇਂ ਬਰਗਰ ਕਿੰਗ ਦੇ ਵਿੱਚ ਇਹ ਕੰਮ ਕਰਦਾ ਸੀ ਨੌਜਵਾਨ। ਨੌਜਵਾਨ ਦੀ ਪਹਿਚਾਣ ਨੂਰ ਅੰਸ਼ ਸਿੰਘ ਵਜੋਂ ਹੋਈ ਹੈ ਤੇ ਦੱਸ ਦਈਏ ਕਿ ਮੇਨ ਲਾਈਨ ਜਿਹੜਾ ਹੈ ਚਾਲੂ ਕਰਨ ਗਿਆ ਸੀ, ਇਸੇ ਦੌਰਾਨ ਇਸ ਨੂੰ ਕਰੰਟ ਲੱਗ ਜਾਂਦਾ ਹੈ। ਹਾਲਾਂਕਿ ਦੇਖਿਆ ਜਾ ਸਕਦਾ ਹੈ, ਪੰਜਾਬ ਦੇ ਵਿੱਚ ਬਰਸਾਤਾਂ ਦਾ ਮਾਹੌਲ ਹੈ, ਬਰਸਾਤਾਂ ਹੋ ਰਹੀਆਂ ਨੇ, ਪਰ ਇਹ ਕਰੰਟ ਜਿਹੜਾ ਲੱਗਿਆ ਹੈ, ਦੱਸਿਆ ਜਾਂਦਾ ਹੈ ਕਿ ਇਸ ਦੇ ਅੱਗੇ ਉੱਚ ਅਧਿਕਾਰੀ ਦੇ ਵੱਲੋਂ ਉਹ ਲਾਈਨ ਜਿਹੜੀ ਹੈ ਉਹ ਬੰਦ ਕਰਨ ਦੇ ਲਈ ਕਿਹਾ ਜਾਂਦਾ ਹੈ ਤੇ ਜਦੋਂ ਨੌਜਵਾਨ ਜਾਂਦੇ ਨੇ, ਦੋ ਨੌਜਵਾਨਾਂ ਨੂੰ ਕਰੰਟ ਲੱਗਦਾ ਹੈ, ਇਸ ਨੌਜਵਾਨ ਦੀ ਮੌਤ ਹੋ ਜਾਂਦੀ ਹੈ। ਦੇਖ ਸਕਦੇ ਹੋ, ਹਲੇ ਸਿਰਫ 19 ਸਾਲਾਂ ਦਾ ਨੌਜਵਾਨ ਸੀ, ਪਲੱਸ 2 ਕਰਕੇ ਹਟਿਆ ਸੀ। ਇੱਕ ਭਰਾ ਹਲੇ ਛੋਟਾ ਹੈ। ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੈ ਤੇ ਦੇਖ ਸਕਦੇ ਹੋ ਕਿ ਪਲੱਸ 2 ਤੋਂ ਬਾਅਦ ਕੰਮ ਕਰਨ ਲੱਗਿਆ ਸੀ, ਤਾਂ ਜ਼ਾਹਿਰ ਜਿਹੀ ਗੱਲ ਹੈ ਕਿ ਪਰਿਵਾਰ ਕਿੰਨਾ ਕੁ ਦੇਖ ਸਕਦੇ ਹੋ ਤਕੜਾ ਹੋਊਗਾ, ਮਾੜਾ ਹੋਊਗਾ ਕਿ ਇਸ ਨੇ ਆਪਣੇ ਪਰਿਵਾਰ ਦੇ ਲਈ ਕੰਮ ਕਰਨਾ ਸ਼ੁਰੂ ਕੀਤਾ, ਪਰ ਕੀ ਪਤਾ ਸੀ ਕੰਮ ਕਰਨ ਜਾਵੇਗਾ ਇਸ ਪਰਿਵਾਰ ਦਾ ਪੁੱਤ ਤੇ ਕਦੇ ਵੀ ਮੁੜ ਕੇ ਨਹੀਂ ਆਵੇਗਾ। ਕਰੰਟ ਲੱਗਣ ਤੋਂ ਬਾਅਦ ਦੇਖ ਸਕਦੇ ਹੋ, ਹੁਣ ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੈ। ਪਰਿਵਾਰ ਇਨਸਾਫ ਦੀ ਗੁਹਾਰ ਲਗਾ ਰਿਹਾ ਹੈ।